ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਫਰੀਡਮ ਫਾਈਟਰ ਜੋ ਤਾਰਾ ਸਿੰਘ ਸੀ, ਉਹਨਾਂ ਦੇ ਪਿੰਡ ਵਿੱਚ ਪਹੁੰਚੇ ਹਾਂ। ਜਿਸ ਤਰ੍ਹਾਂ ਕਿ ਅਸੀਂ ਹਰ ਪਿੰਡ ਵਿੱਚ ਪਹੁੰਚਦੇ ਹਾਂ, ਅੱਜ ਉਹਨਾਂ ਦੇ ਪਿੰਡ ਵਿੱਚ ਵੀ ਪਹੁੰਚੇ ਹਾਂ। ਅੱਜ ਉਹਨਾਂ ਦੇ ਪਿੰਡ ਵਿੱਚ ਉਹਨਾਂ ਦੇ ਸਰਪੰਚ ਸਾਹਿਬ ਸਾਡੇ ਨਾਲ ਬੈਠੇ ਨੇ। ਸਰਪੰਚ ਸਾਹਿਬ ਨੂੰ ਆਪਾਂ ਪੁੱਛਾਂਗੇ ਕਿ ਤੇ ਜੋ ਸਮੇਂ ਦੀ ਸਰਕਾਰ ਚੱਲ ਰਹੀ ਹੈ ਉਹਦੇ ਬਾਰੇ ਪੁੱਛਾਂਗੇ, ਤੇ ਹਲਕੇ ਦੇ ਜੋ MLA ਨੇ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਜੋ ਡਿਪਟੀ ਸਪੀਕਰ ਵਿਧਾਨ ਸਭਾ ਵੀ ਨੇ, ਉਹਨਾਂ ਦੇ ਕੰਮ ਕਾਜਾਂ ਬਾਰੇ ਪੁੱਛਾਂਗੇ, ਤੇ ਜੋ ਇੱਕ ਕੋਹੜ ਬਹੁਤ ਬਹੁਤ ਬੁਰਾ ਜੋ ਪੰਜਾਬ ਨੂੰ ਲੱਗ ਚੁੱਕਾ ਹੈ ਨਸ਼ੇ ਬਾਰੇ, ਉਹਨਾਂ ਬਾਰੇ ਵੀ ਅੱਜ ਸਰਪੰਚ ਸਾਹਿਬ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਸਰਪੰਚ ਸਾਹਿਬ ਜੀ, ਤੁਹਾਨੂੰ ਮੁਬਾਰਕਾਂ ਕਿ ਤੁਸੀਂ ਐਡੀ ਵੱਡੀ ਲੀਡ ਨਾਲ ਜਿੱਤੇ। ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਮੁਬਾਰਕਾਂ ਜੀ, ਮੁਬਾਰਕਾਂ ਸਾਹਿਬ, ਤੁਹਾਨੂੰ ਵੀ ਮੁਬਾਰਕਾਂ ਜੀ ਸਾਰਿਆਂ ਨੂੰ। ਸਾਰੇ ਨਗਰ ਨੂੰ ਮੁਬਾਰਕਾਂ ਜੀ, ਜਿਹਨੇ ਵੋਟਾਂ ਪਾ ਕੇ ਬਣਾਇਆ ਮੈਨੂੰ।
ਠੀਕ ਹੈ ਜੀ।
ਹਾਂਜੀ।
ਤੇ ਸਰਪੰਚ ਸਾਹਿਬ ਜੀ, ਤੁਸੀਂ ਇਹ ਵੀ ਦੱਸ ਸਕਦੇ ਮੈਨੂੰ ਕਿ ਤੁਹਾਡੇ ਪਿੰਡ 'ਚ ਜਿਹੜਾ ਕੰਮ ਹੈ, ਜਿਹੜਾ ਵਿਕਾਸ ਹੈ, ਵਿਕਾਸ ਕਿੰਨਾ ਕੁ ਬਾਕੀ ਹੈ ਤੇ ਕਿੰਨਾ ਕੁ ਹੋ ਚੁੱਕਾ?
ਵਿਕਾਸ ਜਿਹੜਾ ਜੀ 20% ਹੋਇਆ ਜੀ, ਵਿਕਾਸ ਕਰਨ ਵਾਲਾ ਬਹੁਤ ਰਹਿੰਦਾ ਜੀ।
ਹਾਂਜੀ।
ਪਿੰਡ ਵਿੱਚ ਗਲੀਆਂ ਦਾ ਕੰਮ ਨਹੀਂ ਹੋਇਆ, ਗਲੀਆਂ ਬਣਾਉਣੇ ਵਾਲੀਆਂ ਸਾਰੀਆਂ ਜੀ। ਲਾਈਟਾਂ ਹੈ ਨਹੀਂ ਜੀ, ਲਾਈਟਾਂ ਪਿੰਡ ਵਿੱਚ ਕੋਈ ਵੀ ਨਹੀਂ।
ਤੇ ਜਿਹੜੀਆਂ ਗਲੀਆਂ ਦੀ ਗੱਲ ਕਰਦੇ ਆ ਤੁਸੀਂ, ਗਲੀਆਂ ਕੋਈ ਵੀ ਜਿਹੜੀਆਂ ਇੰਟਰਲੋਕ ਦੀਆਂ ਗਲੀਆਂ ਨਹੀਂ ਬਣੀਆਂ?
ਬਣੀਆਂ ਜੀ, ਥੋੜੀਆਂ ਬਣੀਆਂ ਜੀ, ਬਾਕੀ ਇੱਟਾਂ ਵਾਲੀਆਂ ਗਲੀਆਂ ਜੀ। ਤਕਰੀਬਨ 35-40 ਸਾਲ ਹੋ ਗਏ ਜੀ ਉਹ ਗਲੀਆਂ ਬਣੀਆਂ ਜਿਹੜੀਆਂ।
35-40 ਸਾਲ ਹੋ ਗਏ ਗਲੀਆਂ ਬਣੀਆਂ ਨੂੰ?
ਤਕਰੀਬਨ 40 ਸਾਲ ਹੋ ਗਏ ਜੀ ਉਹ ਗਲੀਆਂ ਬਣੀਆਂ। ਗੱਭੇ ਜਿਹੜਾ ਪਿੰਡ ਦੇ ਤੁਹਾਨੂੰ ਦਿਖਾਣੇ ਵੀ ਆ।
ਹਾਂਜੀ।
40 ਸਾਲ ਹੋ ਗਏ ਜੀ ਉਹਨਾਂ ਨੂੰ ਬਣਿਆਂ ਨੂੰ, ਉਹ ਬਣੀਆਂ ਹੀ ਨਹੀਂ ਜੀ।
ਇਹ ਕਾਰਨ ਕੀ ਹੈ ਨਾ ਬਣਨ ਦਾ, ਤੁਸੀਂ ਦੱਸ ਸਕਦੇ ਹੋ?
ਇਹਦਾ ਕਾਰਨ ਮੈਨੂੰ ਤਾਂ ਪਤਾ ਨਹੀਂ ਜੀ, ਹੁਣ ਕੀ ਕਾਰਨ, ਹੁਣ ਪੰਚਾਇਤਾਂ ਆਉਂਦੀਆਂ, ਨਹੀਂ ਬਣਾਈਆਂ ਜੀ, ਹੁਣ ਕੀ ਕੀਤਾ ਜਾ ਸਕਦਾ।
ਪਰ ਸਰਪੰਚ ਸਾਹਿਬ, ਇੱਕ ਗੱਲ ਮੈਂ ਤੁਹਾਡੇ ਨਾਲ ਕਲੀਅਰ ਕਰਨੀ ਚਾਹੁੰਦਾ ਕਿ ਜਿਹੜਾ ਸਰਪੰਚ ਹੁੰਦਾ ਹੈ ਨਾ ਜੀ, ਸਰਪੰਚ ਹੈ, ਉਹ ਇੱਕ ਨਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਉਹਨੂੰ ਕੰਮ ਕਰਨਾ ਚਾਹੀਦਾ। ਮੰਨਦੇ ਗੱਲ ਇਹ ਲਈ?
ਮੰਨਦੇ ਆ ਜੀ, ਹਾਂਜੀ।
ਜਿਹੜੀ ਮਰਜ਼ੀ ਸਰਕਾਰ ਹੋਵੇ, ਠੀਕ ਹੈ, ਉਹ ਜਿਹੜੀ ਮਰਜ਼ੀ ਸਰਕਾਰ ਨਾਲ ਉਹਦੀ ਹੋਵੇ ਦੂਜੀ, ਪਰ ਉਹਨੂੰ ਹਰ ਇੱਕ ਸਰਕਾਰ ਦੇ ਕੋਲ ਆਪਣੇ ਪਿੰਡ ਦਾ ਕੰਮ ਲੈ ਕੇ ਜਾਣਾ ਚਾਹੀਦਾ। ਇਹ ਗੱਲ ਤਾਂ ਮੰਨਦੇ ਹੋ?
ਮੰਨਦੇ ਆ ਜੀ, ਮੰਨਦੇ ਆ ਜੀ।
ਹੈ ਨਾ?
ਮੰਨਦੇ ਆ ਜੀ।
ਕਿਉਂਕਿ ਜੇ ਸਾਡੇ ਹੁਣ ਸੱਟ ਲੱਗੀ ਆ, ਅਸੀਂ ਜੇ ਜਦ ਜਾਵਾਂਗੇ ਹਸਪੀਟਲ, ਦਵਾਈ ਤਾਂ ਹੀ ਮਿਲੂਗੀ।
ਠੀਕ ਹੈ।
ਹੈ ਨਾ ਜੀ? ਹਾਂਜੀ। ਸਾਡੇ ਜਿਹੜੇ ਸਰਪੰਚਾਂ ਨੂੰ ਹੈ, ਉਹਨਾਂ ਨੂੰ ਲੈ ਕੇ ਜਾਣਾ ਚਾਹੀਦਾ, ਮਤਾ ਪਾ ਕੇ ਪਿੰਡ ਦਾ ਕੰਮ ਹੈ ਜਿਹੜਾ ਉਹ ਲੈ ਕੇ ਜਾਣ ਸਰਕਾਰ ਕੋਲ, ਸਰਕਾਰ ਕਰੂਗੀ। ਜਿੱਦਾਂ ਹੁਣ ਬਾਕੀ ਪਿੰਡਾਂ ਵਿੱਚ ਵਿਕਾਸ ਹੋਇਆ, ਤੁਹਾਡੇ ਪਿੰਡ ਬਹੁਤ ਪਿੱਛੇ ਰਹਿ ਗਿਆ ਵਿਕਾਸ ਤੋਂ ਨਾ।
ਤੁਸੀਂ ਦੇਖਦੇ ਆ ਜੀ, ਇੱਥੇ ਵਿਕਾਸ ਬਹੁਤ ਘੱਟ ਹੋਇਆ ਜੀ। ਹਾਂ, ਵਿਕਾਸ ਦੀ ਬਹੁਤ ਲੋੜ ਵਾ। ਅਸੀਂ ਤਾਂ ਮੂਹਰੇ MLA ਸਾਹਿਬ ਨੂੰ ਵੀ ਕਹਾਂਗੇ, ਜੈ ਕਿਸ਼ਨ ਰੋੜੀ ਨੂੰ, ਸਾਨੂੰ ਗ੍ਰਾਂਟਾਂ ਦੇਣ ਜੀ, ਪਿੰਡ ਦਾ ਵਿਕਾਸ ਕਰੀਏ ਜੀ, ਔਰ ਵਧੀਆ ਪਿੰਡ ਬਣਾਈਏ ਜੀ।
ਤੁਹਾਨੂੰ ਯਾਨੀ ਮੇਨ ਜਿੱਦਾਂ ਹੁੰਦੀ ਹੈ ਇੱਕ ਪਿੰਡ ਵਿੱਚ ਹੁੰਦੀ ਹੈ ਕਿ ਪਹਿਲ ਦੇ ਆਧਾਰ ਤੇ ਕੋਈ ਚੀਜ਼ ਹੁੰਦੀ ਹੈ ਕਿ ਇਹ ਚੀਜ਼ ਸਾਨੂੰ ਪਹਿਲ ਦੇ ਆਧਾਰ ਤੇ ਚਾਹੀਦੀ, ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਚੀਜ਼ਾਂ ਕਿਹੜੀਆਂ ਹੈ?
ਸਾਨੂੰ ਇੱਕ ਇਹ ਗਰਾਊਂਡ ਆ ਜੀ, ਆਹ ਸਾਡੇ ਪਿੰਡ ਗਰਾਊਂਡ ਚਾਹੀਦੀ ਮੁੰਡਿਆਂ ਨੂੰ ਜੀ।
ਅੱਛਾ ਜੀ।
ਹਾਂ ਜੀ। ਹੋਰ ਇੱਕ ਪਿੰਡ ਵਿੱਚ ਵੜਦੇ ਨੂੰ ਤੁਹਾਡੇ ਸਾਹਮਣੇ ਆ, ਬਹੁਤ ਮਤਲਬ ਪਿੰਡ 'ਚ ਵੜਦੇ ਨੂੰ ਮੂਹਰੇ ਗੰਦ ਪਿਆ ਸਾਰੇ, ਉਹ ਇੰਟਰਲੌਕ ਚਾਹੀਦਾ ਸਾਰੇ ਲੱਗਣਾ।
ਉਹ ਸਾਰਾ ਇੰਟਰਲੌਕ ਚਾਹੀਦਾ।
ਹਾਂਜੀ। ਹਾਂ ਜੀ। ਇੱਕ ਹਸਪੀਟਲ ਆ ਸਾਡੇ ਪਿੰਡ ਜੀ, ਉਹ ਵੀ ਬੰਦ ਪਿਆ ਜੀ।
ਅੱਛਾ ਜੀ।
ਮੁਹੱਲਾ ਕਲੀਨਿਕ ਬਹੁਤ ਘੱਟ ਚੱਲਦਾ ਜੀ, ਉੱਥੇ ਵੀ ਕੋਈ ਐਕਸਰਾ ਮਸ਼ੀਨ ਹੋਵੇ, ਕੋਈ ਸਕੈਨ ਹੋਵੇ, ਕੋਈ ਜਿਹੜੇ ਲੋਕਾਂ ਨੂੰ ਸਹੂਲਤ ਹੋਵੇ ਜੀ। 28 ਬੈੱਡ ਦਾ ਹਸਪੀਟਲ ਆ ਜੀ ਉੱਥੇ।
ਅੱਛਾ ਜੀ।
ਹਾਂ, ਉਹ ਚੱਲ ਨਹੀਂ ਰਿਹਾ ਜੀ।
ਉਹਨੂੰ ਮੁਹੱਲਾ ਕਲੀਨਿਕ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ।
ਹਾਂਜੀ।
ਤੇ ਉੱਥੇ ਦਵਾਈਆਂ ਜਾਂ ਕੁਛ ਐਕਸਰਾ ਮਸ਼ੀਨਾਂ ਵਗੈਰਾ ਨਹੀਂ?
ਘੱਟ ਆਉਂਦੇ ਨਹੀਂ, ਡਾਕਟਰ ਆਉਂਦਾ ਹੀ ਨਹੀਂ ਜੀ ਕੋਈ ਵੀ ਉੱਥੇ।
ਅੱਛਾ, ਉੱਥੇ ਕੋਈ ਡਾਕਟਰ ਨਹੀਂ ਆਉਂਦਾ?
ਨਹੀਂ, ਕੋਈ ਨਹੀਂ।
ਤੇ ਫਿਰ ਤੁਸੀਂ ਇਹ ਜਿਹੜੀਆਂ ਗੱਲਾਂ ਆ, ਇਹ ਸਾਰੀਆਂ ਡਿਪਟੀ ਸਪੀਕਰ ਤੱਕ ਗਈਆਂ?
ਮੈਂ ਤਾਂ ਹੁਣ ਬਣਿਆ ਜੀ, ਹੁਣ ਮੂਹਰੇ ਜਦ ਸਹੁੰ ਚੱਕ ਸਮਾਗਮ ਹੋਊਗਾ, ਸਮਾਗਮ।
ਉਹਦੇ ਬਾਅਦ
ਉਹਦੇ ਬਾਅਦ ਜਾ ਕੇ ਦੱਸਾਂਗੇ ਜੀ। ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਠੀਕ ਹੈ ਜੀ। ਜਿਹੜੀ ਗਰਾਊਂਡ ਹੈ ਤੁਹਾਡੀ, ਇਹ ਗਰਾਊਂਡ ਪੂਰੀ ਹੈ ਕਿ ਗਰਾਊਂਡ ਕਿਤੇ ਬਾਹਰ ਲੈ ਕੇ ਲੈਣ ਦੀ ਸਲਾਹ ਹੈ ਜੀ?
ਗਰਾਊਂਡ ਤਾਂ ਸਾਡੇ ਕੋਲ ਇੱਕ ਹੋਰ ਹੈਗੀ ਜੀ ਬਾਹਰਲੇ ਪਾਸੇ, ਜਿੱਧਰ ਉਦੋਂ ਟੂਰਨਾਮੈਂਟ ਕਰਾਣੇ ਸਾਲ ਦੀ ਸਾਲ।
ਅੱਛਾ ਜੀ।
ਇਹ ਗਰਾਊਂਡ ਉੱਦਾਂ ਇਹ ਸਕੂਲ ਦੀ ਗਰਾਊਂਡ ਆ ਜੀ।
ਅੱਛਾ ਜੀ। ਇਹਨੂੰ ਡਿਵੈਲਪਮੈਂਟ ਕਰਨ ਦੀ ਲੋੜ ਹੈ।
ਹਾਂ, ਡਿਵੈਲਪਮੈਂਟ ਕਰਨ ਦੀ ਲੋੜ ਆ। ਇਹਦੇ ਵਿੱਚ ਵਧੀਆ ਆਲੇ ਦੁਆਲੇ ਫੁੱਟਪਾਥ ਬਣ ਜਵੇ।
ਹਾਂਜੀ।
ਹਾਂ ਜੀ, ਜਿਹਦੇ ਵਿੱਚ ਸਵੇਰ ਤਕਾਲੇ ਜਿਹੜੇ ਸੈਰ ਕਰਨ ਜਾਂਦੇ ਬਾਹਰ, ਇੱਥੇ ਕਰਨ ਜੀ, ਹਾਂ, ਵਿੱਚ ਇਹਦੇ ਘਾਹ ਲੱਗ ਜੇ, ਵਧੀਆ ਬਣ ਜਵੇ।
ਹਾਂਜੀ, ਜਿੱਦਾਂ ਲੁੱਟਾਂ ਖੋਹਾਂ ਬਾਹਰ ਜਾਂਦੇ ਆ, ਉਹ ਲੁੱਟਾਂ ਖੋਹਾਂ ਵੀ ਹੁੰਦੀਆਂ ਆ, ਇੱਥੇ ਕਰਨ ਸੈਰ ਦਾ ਵਧੀਆ ਹੋਣਾ ਆ। ਇਹ ਵੀ ਗੱਲ ਤੁਹਾਡੀ ਸਹੀ ਹੈ ਸਰ। ਤੇ ਦੂਜਾ ਤੁਸੀਂ ਜਿਹੜੀ ਹੁਣ ਇਸ ਸਮੇਂ ਦੀ ਸਰਕਾਰ ਹੈ ਚੱਲ ਰਹੀ ਹੈ, ਇਹਦੇ ਬਾਰੇ ਕੀ ਬਿਆਨ ਦੋਗੇ ਤੁਸੀਂ?
ਹਾਂਜੀ। ਇਹਦੇ ਬਾਰੇ ਠੀਕ ਆ ਜੀ, ਅਸੀਂ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ ਤਾਂ।
ਹਾਂਜੀ।
ਹਾਂ।
ਵਧੀਆ।
ਠੀਕ ਆ, ਵਧੀਆ ਚੱਲਦੀ ਆ, ਠੀਕ ਆ ਜੀ। ਹਾਂਜੀ।
ਤੇ ਜਿਹੜੇ ਆਪਣੇ ਸਮੇਂ ਦੇ MLA ਆ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਉਹਨਾਂ ਦੇ ਬਾਰੇ ਤੁਹਾਡਾ ਕੀ ਵਿਊ ਹੈ?
ਠੀਕ ਆ, ਵਧੀਆ ਬੰਦੇ ਆ, ਠੀਕ ਆ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ, ਗਿਆ ਤੇ ਗੱਲ ਸੁਣਦੇ ਆ ਜੀ।
ਤੁਸੀਂ ਇਹ ਕੀ ਕਹੋਗੇ ਕਿ ਜਦੋਂ ਰੋੜੀ ਸਾਹਿਬ ਤੁਸੀਂ ਉਹਨਾਂ ਕੋਲ ਜਾਂਦੇ ਆ ਤਾਂ ਉਹ ਤੁਹਾਡਾ ਜਿਹੜੇ ਗੱਲਾਂ ਤੁਸੀਂ ਉਹਨਾਂ ਨੂੰ ਦੱਸਦੇ ਆ ਕਿ ਸਾਡੇ ਹੋਣੇ ਵਾਲੇ ਆ, ਤੇ ਉਹ ਸੁਣਦੇ ਆ ਤੁਹਾਡੀਆਂ ਸਾਰੀ?
ਬਿਲਕੁਲ ਸੁਣਦੇ ਆ ਜੀ।
ਹਾਂਜੀ।
ਬਿਲਕੁਲ ਸੁਣਦੇ ਸਾਰੀ ਗੱਲਬਾਤ ਸਾਡੀ।
ਹਾਂਜੀ।
ਪਰ ਹਲੇ ਸਾਨੂੰ ਜਾਣੀ ਗ੍ਰਾਂਟ ਨਹੀਂ ਕੋਈ ਮਿਲ ਸਕੀ ਉਹਦੇ ਬਾਰੇ।
ਹਾਂਜੀ।
ਗ੍ਰਾਂਟ ਕੋਈ ਦਊਗੇ ਫਿਰ ਗਾਹਾਂ ਸਰਪੰਚਾਂ ਨੂੰ।
ਹਾਂ, ਉਹ ਤਾਂ ਹੁਣ 23 ਤੇ ਬਾਅਦ ਜਿੱਦਾਂ ਗ੍ਰਾਂਟਾਂ ਸ਼ੁਰੂ ਹੋਣੀਆਂ ਦੇਣੀਆਂ ਨਾ, ਤੇ ਜਿੱਦਾਂ 23 ਤੇ ਬਾਅਦ ਜਿੱਦਾਂ 24 ਨੂੰ ਤੁਹਾਨੂੰ ਜਿੱਦਾਂ ਮੋਹਰਾਂ ਕਹਿੰਦੇ ਆ, ਜੋ ਸੁਣਿਆ ਮੈਂ ਵੀ ਮੋਹਰਾਂ ਆ ਜਾਣੀਆਂ ਆ, ਤੇ ਉਸ ਤੋਂ ਬਾਅਦ ਤੁਹਾਨੂੰ ਗ੍ਰਾਂਟਾਂ ਦੇਣੀ ਸ਼ੁਰੂ ਕਰੂਗੇ।
ਬਿਲਕੁਲ।
ਕੱਲੇ ਕੱਲੇ ਪਿੰਡ ਨੂੰ ਜਿੱਦਾਂ।
ਬਿਲਕੁਲ, ਸਾਡੇ ਜੀ ਪਿੰਡ ਦੇ ਵਿੱਚ ਜਾਣੀ ਹੈ ਨਾ, ਜਾਣੀ ਡਿਵੈਲਪਮੈਂਟ ਦੀ ਬਹੁਤ ਜ਼ਿਆਦਾ ਲੋੜ ਹੈ ਇੱਥੇ।
ਹਾਂਜੀ। ਜ਼ਿਆਦਾ ਲੋੜ ਆ, ਜ਼ਿਆਦਾ ਪਿਛੜ ਗਿਆ ਜੀ।
ਜ਼ਿਆਦਾ ਪਿਛੜ ਗਿਆ ਪਿੰਡ।
ਹਾਂਜੀ।
10 ਸਾਲ ਪਿੱਛੇ, 10 ਸਾਲ ਪਿੱਛੇ ਪੈ ਗਿਆ ਜੀ।
10 ਸਾਲ ਪਿੱਛੇ ਪੈ ਗਿਆ। ਹਾਂਜੀ। ਠੀਕ ਹੈ ਜੀ। ਤੇ ਹੁਣ ਜਿਹੜੀਆਂ ਤੁਸੀਂ ਇਹ ਕਹਿੰਦੇ ਆ ਕਿ ਸਾਡੇ ਪਿੰਡ ਜਿਹੜੀਆਂ 30 ਸਾਲ ਤੋਂ ਸੜਕਾਂ ਨਹੀਂ ਬਣੀਆਂ, ਗਲੀਆਂ ਨਹੀਂ ਬਣੀਆਂ, ਆਪਾਂ ਗਲੀਆਂ ਦੇਖ ਸਕਦੇ ਹਾਂ?
ਬਿਲਕੁਲ, ਦਿਖਾਲਦੇ ਤੁਹਾਨੂੰ।
ਚਲੋ ਜੀ, ਦੇਖੀਏ ਫਿਰ।
ਹੋਰ ਚਲੋ।
ਤੇ ਜਿਹੜੀਆਂ ਗਲੀਆਂ ਆ ਦਿਖਾਲਦੇ ਤੁਹਾਨੂੰ।
ਹਾਂਜੀ।
ਤਕਰੀਬਨ 40 ਸਾਲ ਹੋ ਗਏ ਉਹਨਾਂ ਦੇ ਵਿੱਚ ਉੱਪਰ ਇੱਟਾਂ ਲੱਗੀਆਂ, ਨਾ ਕਿ ਬਲੋਕ ਲੱਗੇ ਹੁਣ ਤੱਕ।
ਠੀਕ ਹੈ ਜੀ।
40 ਸਾਲ ਹੋ ਗਏ ਆ।
ਇੰਟਰਲੌਕ ਜਾਣੀ ਲੱਗੇ ਹੀ ਨਹੀਂ?
ਬਿਲਕੁਲ ਨਹੀਂ ਲੱਗੇ। ਤੁਹਾਨੂੰ ਅਸੀਂ ਜਾਣੀ ਹਾਂ ਦਿਖਾਲ ਦੇਣਾ, ਰੂਬਰੂ ਦਿਖਾਲਦੇ ਤੁਹਾਨੂੰ ਚੱਲ ਕੇ।
ਹਾਂਜੀ, ਚਲੋ ਆਪਾਂ ਦੇਖਦੇ ਹਾਂ ਜੀ।
ਚਲੋ ਆਓ।
ਠੀਕ ਹੈ ਜੀ। ਭਾਈ ਪਾਉਜ਼ ਕਰ ਲਓ।
ਸਰਪੰਚ ਸਾਹਿਬ, ਇਹ ਜਿਹੜੀ ਹੈ ਇਹ ਗਲੀ ਤੁਸੀਂ ਦੱਸ ਰਹੇ 40, 30, 40 ਸਾਲ ਤੋਂ ਤੁਸੀਂ ਇੱਥੇ ਦੇਖ ਰਹੇ ਇਹਨੂੰ?
40 ਸਾਲ ਪੁਰਾਣੀ ਹੈ ਜੀ। ਪਹਿਲਾਂ ਸਾਡਾ ਘਰ ਇੱਥੇ ਹੁੰਦਾ ਸੀ ਪਿੰਡ ਦੇ ਵਿੱਚ।
ਅੱਛਾ ਜੀ।
ਉਹ ਤੋਂ ਬਣੀ ਸੀ, ਮੈਂ ਛੋਟਾ ਜਿਹਾ ਸੀਗਾ ਜੀ।
ਠੀਕ ਹੈ ਜੀ।
ਹਾਂ ਜੀ, ਉਹਦੀ ਬਣੀ ਹੋਈ 40 ਸਾਲ ਹੋ ਗਏ ਜੀ ਇਹਨੂੰ।
40 ਸਾਲ ਹੋ ਗਏ ਜੀ।
ਹਾਂਜੀ, ਇਸ ਬਣੀ ਨੂੰ ਆਹ ਦੇਖ ਲਓ ਤੁਸੀਂ।
ਇੱਟਾਂ ਵੀ ਘਸ ਗਈਆਂ ਹੁਣ।
ਇੱਟਾਂ ਵੀ ਘਸ ਗਈਆਂ।
ਇੱਟਾਂ ਵੀ ਘਸ ਗਈਆਂ ਤੇ ਨਾਲੇ ਉੱਪਰ ਕੋਈ ਲਾਈਟ ਵਗੈਰਾ ਵੀ ਨਹੀਂ ਹੈ ਨਾ? ਲਾਈਟਾਂ ਲਾਈਟਾਂ ਦੀ ਵੀ ਤੁਹਾਨੂੰ ਬਹੁਤ ਲੋੜ ਹੈ।
ਲਾਈਟ ਹੈ ਹੀ ਨਹੀਂ ਜੀ ਕੋਈ ਵੀ। ਲਾਈਟ ਦੀ ਲੋੜ ਹੈ ਜੀ ਬਹੁਤ।
ਹਾਂਜੀ।
ਹਾਂਜੀ, ਲਾਈਟ ਹੈ ਹੀ ਨਹੀਂ ਕੋਈ ਵੀ।
ਸਟਰੀਟ ਲਾਈਟਾਂ ਪਿੰਡ ਵਿੱਚ ਕੋਈ ਵੀ ਨਹੀਂ ਆਈਆਂ?
ਆਈਆਂ ਹੋ ਗਈਆਂ, ਪਹਿਲਾਂ ਆਈਆਂ ਹੋ ਗਈਆਂ, ਥੋੜੀਆਂ ਜਿਹੀਆਂ ਆ, ਉਹ ਬੰਦ ਆ ਸਾਰੀ, ਕੋਈ ਵੀ ਨਹੀਂ ਚੱਲਦੀ ਜੀ।
ਕੋਈ ਨਹੀਂ ਥੋੜ੍ਹੀਆਂ ਹੀ।
ਥੋੜੀਆਂ ਹੀ ਆ, ਹਾਂਜੀ, ਕਿਤੇ ਆਈਆਂ ਹੋ ਗਈਆਂ, ਕੋਈ ਚੱਲਦੀ ਨਹੀਂ ਜੀ।
ਹਾਂਜੀ। ਪਰ ਸਰਪੰਚ ਸਾਹਿਬ, ਉੱਦਾਂ ਵੈਸੇ ਤੁਹਾਨੂੰ ਮੈਂ ਗੱਲ ਦੱਸਦਾ ਇੱਕ, ਗੜ੍ਹਸ਼ੰਕਰ ਏਰੀਆ ਜਿਹੜਾ ਆਪਣਾ ਹਲਕਾ ਆ, ਇਹਦੇ ਪਿੰਡਾਂ 'ਚ ਮੈਂ ਬਹੁਤ ਸਾਰੇ ਪਿੰਡਾਂ 'ਚ ਦੇਖਿਆ ਕਿ ਇੰਟਰਲੋਕ, ਸਾਰੀਆਂ ਗਲੀਆਂ ਇੰਟਰਲੋਕਾਂ ਦੀਆਂ ਬਣ ਚੁੱਕੀਆਂ ਆ, ਤਕਰੀਬਨ ਬਣ ਚੁੱਕੀਆਂ, ਹੈ ਨਾ?
ਹਾਂਜੀ, ਹਾਂਜੀ।
ਪਰ ਅੱਜ ਆਹ ਤੁਹਾਡਾ ਪਿੰਡ ਦੇਖ ਕੇ ਮਨ ਨੂੰ ਹੋਰ ਤਰ੍ਹਾਂ ਹੋਇਆ ਕਿ ਇਹ ਪਿੰਡ ਬਹੁਤ ਜ਼ਿਆਦਾ, ਜਿੱਦਾਂ ਕਹਿ ਦਈਏ ਹਰੇਕ ਗਲੀ ਤੇ ਬਣੀ ਨਹੀਂ, ਇਹ ਚੱਕਰ ਹੋਰ ਕੀ ਚੱਕਰ ਇਹ?
ਪਤਾ ਨਹੀਂ ਜੀ, ਹੁਣ ਇਹ ਪਿਛਲੀ ਪੰਚਾਇਤਾਂ ਨੂੰ ਪਤਾ।